ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਪਿਆਰਾ design. ਇਸ design ਨੂੰ ਤੁਸੀਂ ਕਿਸੇ ਵੀ ਕਾਰਡੀਗਨ ਤੇ ਅਪਲਾਈ ਕਰੋਗੇ, ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਇਹਨੂੰ ਬੱਚਿਆਂ ਦੇ ਹੈ ਨਾ, ਲੇਡੀਜ਼ ਕੋਟੀ, ਸਵੈਟਰ, ਸਕੀਵੀ ਦੇ ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਹਨੂੰ ਅਪਲਾਈ ਕਰੋਗੇ, ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ। ਬਣਾਉਣ ਦੇ ਵਿੱਚ ਵੀ ਇਹ design ਹੈ ਜਿਹੜਾ ਬਹੁਤ ਹੀ ਸੌਖਾ ਬਣ ਜਾਂਦਾ, ਪਰ ਦੇਖਣ ਨੂੰ ਇਹ design ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਤਾਂ ਕਰਦੇ ਹਾਂ ਜੀ ਆਪਾਂ design ਦੀ ਸ਼ੁਰੂਆਤ। ਜੇਕਰ ਤੁਹਾਨੂੰ design ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਜੀ ਆਪਾਂ ਹਨਾ, ਹੁਣ ਕਰਦੇ ਹਾਂ ਜੀ ਸ਼ੁਰੂ design. ਤੇ ਇਸ design ਨੂੰ ਬਣਾਉਣ ਦੇ ਲਈ ਤੁਹਾਨੂੰ ਕੁੰਡੇ ਰੱਖਣੇ ਹੋਣਗੇ ਦਸ ਪਲੱਸ ਦਸ ਪਲੱਸ ਦਸ ਔਰ ਤਿੰਨ ਕੁੰਡੇ ਵੱਧ ਰੱਖਣੇ ਹੋਣਗੇ। ਇੱਥੋਂ ਤੱਕ ਦਸ ਪਲੱਸ ਦਸ ਔਰ ਤਿੰਨ ਕੁੰਡੇ ਆਪਣੇ ਵੱਧ ਰੱਖਣੇ ਨੇ। ਤਾਂ ਨੀਚੇ ਕੋਈ ਵੀ ਤੁਸੀਂ ਬਾਰਡਰ ਬਣਾ ਲਿਓ। ਉਸ ਤੋਂ ਬਾਅਦ ਜਿਹੜੀ ਮੈਂ ਇੱਥੋਂ ਇਹਦੀ ਪਹਿਲੀ ਸਿਲਾਈ ਬਣਾਈ ਆ, ਉਹੀ ਆਪਾਂ ਉੱਥੋਂ ਉੱਪਰੋਂ ਹੁਣ ਬਣਾ ਕੇ ਤੁਹਾਨੂੰ ਦਿਖਾਉਣੀ ਆ ਕਿ ਇਹ design ਕਿਵੇਂ ਬਣਦਾ। ਪਹਿਲਾ ਕੁੰਡਾ ਆਪਾਂ ਉਤਾਰ ਲਾਂਗੇ ਐ ਸਟਿਚ। ਹੁਣ ਦੇਖੋ, ਪਹਿਲਾ ਕੁੰਡਾ ਉਤਾਰਿਆ, ਉਸ ਤੋਂ ਬਾਅਦ ਇਹਨੂੰ ਆਪਾਂ ਸਿੱਧਾ ਬਣਾਉਣਾ, ਪਰ ਇੱਥੋਂ ਨਹੀਂ ਬਣਾਉਣਾ, ਉਹ ਨੀਚੇ ਵਾਲੇ ਹੋਲ ਵਿੱਚੋਂ ਦੀ ਸਿਲਾਈ ਪਾ ਕੇ ਇਹਨੂੰ ਸਿੱਧਾ ਬਣਾ ਦਾਂਗੇ ਇਸ ਤਰੀਕੇ ਨਾਲ। ਉਸ ਤੋਂ ਬਾਅਦ ਦੋ ਕੁੰਡੇ ਪੁੱਠੇ, ਦੋ ਕੁੰਡੇ ਪੁੱਠੇ, ਫਿਰ ਆਪਾਂ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਵਾਂਗੇ। ਕੁੰਡੇ ਦੇ ਸਾਈਡ ਤੋਂ ਦੀ ਇਸ ਤਰ੍ਹਾਂ ਸਿਲਾਈ ਨੂੰ ਪਾਵਾਂਗੇ, ਕੁੰਡਾ ਨਹੀਂ ਬੁਣਨਾ। ਇਸ ਤਰ੍ਹਾਂ ਇੱਕ ਐਕਸਟਰਾ ਲੂਪ ਬਣਾਵਾਂਗੇ, ਸਿਲਾਈ ਤੇ ਵਲ ਪਾਵਾਂਗੇ, ਫਿਰ ਇਹ ਕੁੰਡੇ ਨੂੰ ਆਪਾਂ ਬੈਕ ਲੂਪ ਤੋਂ ਸਿੱਧਾ ਬਣਾ ਦਾਂਗੇ ਇਸ ਤਰ੍ਹਾਂ। ਠੀਕ ਹੈ ਜੀ। ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ, ਸੌਰੀ ਤਿੰਨ ਕੁੰਡੇ ਪੁੱਠੇ, ਠੀਕ ਹੈ। ਦੁਬਾਰਾ ਫੇਰ ਧਾਗਾ ਪਿੱਛੇ, ਇੱਕ ਕੁੰਡੇ ਦੇ ਆਪਾਂ ਤਿੰਨ ਕੁੰਡੇ ਬਣਾਵਾਂਗੇ। ਕੁੰਡੇ ਦੇ ਇਸ ਤਰ੍ਹਾਂ ਸਾਈਡ ਤੋਂ ਦੀ ਸਿਲਾਈ ਨੂੰ ਪਾਵਾਂਗੇ, ਇੱਕ ਐਕਸਟਰਾ ਲੂਪ ਬਣਾਵਾਂਗੇ, ਸਿਲਾਈ ਤੇ ਵਲ ਪਾਵਾਂਗੇ, ਫਿਰ ਇਹਨੂੰ ਬੈਕ ਲੂਪ ਤੋਂ ਸਿੱਧਾ ਬਣਾ ਲਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਉਲਟੇ। ਠੀਕ ਹੈ ਜੀ। ਦੇਖੋ, ਐਕਸਟਰਾ ਕੁੰਡਾ ਛੱਡ ਕੇ ਇਹੀ ਦਸ ਕੁੰਡਿਆਂ ਨੂੰ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨਾ। ਨੀਚੋਂ ਦੀ ਸਿਲਾਈ ਪਾ ਕੇ ਇੱਕ ਕੁੰਡਾ ਸਿੱਧਾ ਬਣਾਇਆ, ਦੋ ਕੁੰਡੇ ਪੁੱਠੇ ਬਣਾਏ, ਫਿਰ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਏ, ਫਿਰ ਤਿੰਨ ਕੁੰਡੇ ਪੁੱਠੇ, ਫਿਰ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਏ, ਫਿਰ ਦੋ ਕੁੰਡੇ ਪੁੱਠੇ। ਦੁਬਾਰਾ ਫੇਰ ਹੁਣ ਆਪਾਂ ਇਹੀ design ਰਿਪੀਟ ਕਰਾਂਗੇ। ਕੁੰਡੇ ਦੇ ਇਸ ਤਰ੍ਹਾਂ ਨੀਚੋਂ ਦੀ ਹੋਲ ਵਿੱਚੋਂ ਦੀ ਸਿਲਾਈ ਪਾ ਕੇ ਇਸ ਤਰ੍ਹਾਂ ਇਹਨੂੰ ਸਿੱਧਾ ਬਣਾਇਆ, ਧਾਗਾ ਆਪਣੇ ਵੱਲ ਕੀਤਾ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ ਕੀਤਾ, ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਵਾਂਗੇ। ਕੁੰਡੇ ਦੇ ਸਾਈਡ ਤੋਂ ਦੀ ਸਿਲਾਈ ਨੂੰ ਪਾ ਕੇ ਇਸ ਤਰ੍ਹਾਂ ਸਿਲਾਈ 'ਤੇ ਬਲ ਪਾਇਆ, ਇਹਨੂੰ ਬੈਕ ਲੂਪ ਤੋਂ ਸਿੱਧਾ ਬਣਾਇਆ, ਧਾਗਾ ਆਪਣੇ ਵੱਲ ਕੀਤਾ, ਤਿੰਨ ਕੁੰਡੇ ਪੁੱਠੇ ਬਣਾਵਾਂਗੇ, ਇੱਕ, ਦੋ, ਤਿੰਨ। ਧਾਗਾ ਬਾਹਰ ਨੂੰ ਕਰਿਆ, ਇੱਕ ਕੁੰਡੇ ਦੇ ਤਿੰਨ ਕੁੰਡੇ, ਐਕਸਟਰਾ ਲੂਪ ਬਣਾਈ, ਸਿਲਾਈ 'ਤੇ ਬਲ ਪਾਇਆ, ਬੈਕ ਲੂਪ ਤੋਂ ਸਿੱਧਾ ਬਣਾਇਆ, ਧਾਗਾ ਆਪਣੇ ਵੱਲ ਕੀਤਾ, ਦੋ ਕੁੰਡੇ ਪੁੱਠੇ, ਲਾਸਟ ਵਾਲਾ ਇਹਦੀ ਇਸ ਤਰ੍ਹਾਂ ਨੀਚੋਂ ਦੀ ਹੋਲ ਵਿੱਚ ਦੀ ਇਸ ਤਰ੍ਹਾਂ ਸਿਲਾਈ ਪਾ ਕੇ ਸਿੱਧਾ ਬਣਾਵਾਂਗੇ ਇਸ ਤਰੀਕੇ ਨਾਲ। ਲਾਸਟ ਵਾਲਾ ਵੀ ਸਿੱਧਾ, ਤੁਸੀਂ ਪੁੱਠਾ ਵੀ ਬਣਾ ਸਕਦੇ ਹੋ। design ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਜੀ ਸਿਲਾਈ ਬੈਕ ਸਾਈਡ ਤੋਂ, ਪਹਿਲਾ ਕੁੰਡਾ ਆਪਾਂ ਉਤਾਰ ਲਵਾਂਗੇ। ਇਸ ਦੇ ਵਿੱਚ ਜਿਹੜੇ ਕੁੰਡੇ ਉੱਧਰ ਪੁੱਠੇ ਬਣਾਏ ਇੱਧਰ ਸਿੱਧੇ ਬਣਾਵਾਂਗੇ, ਜਿਹੜੇ ਉੱਧਰ ਸਿੱਧੇ ਬਣਾਏ ਇੱਧਰ ਪੁੱਠੇ ਬਣਾਵਾਂਗੇ, ਜਿਹੜੇ ਇੱਕ ਇੱਕ ਤੋਂ ਆਪਾਂ ਨੇ ਤਿੰਨ ਤਿੰਨ ਬਣਾਏ ਉਹਨਾਂ ਨੂੰ ਪੁੱਠੇ ਬਣਾਵਾਂਗੇ। ਇੱਕ ਕੁੰਡਾ ਪੁੱਠਾ, ਠੀਕ ਜੀ, ਦੋ ਕੁੰਡੇ ਸਿੱਧੇ, ਫਿਰ ਆ ਗਏ ਜਿਹੜੇ ਆਪਾਂ ਤਿੰਨ ਬਣਾਏ ਆ, ਇਹ ਤਿੰਨੇ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਧਾਗਾ ਬਾਹਰ ਨੂੰ ਕਰਾਂਗੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਧਾਗਾ ਆਪਣੇ ਵੱਲ ਕਰਾਂਗੇ। ਆਹ ਹੋ ਗਈ ਆਪਣੀ ਤਿੰਨ ਕੁੰਡੇ, ਇਹਨਾਂ ਨੂੰ ਆਪਾਂ ਪੁੱਠੇ ਬਣਾਵਾਂਗੇ। ਧਾਗਾ ਬਾਹਰ ਨੂੰ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕੀਤਾ, ਇੱਕ ਕੁੰਡਾ ਪੁੱਠਾ, ਫਿਰ ਧਾਗਾ ਬਾਹਰ ਨੂੰ ਕੀਤਾ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕੀਤਾ, ਇਸ ਤਰ੍ਹਾਂ ਤਿੰਨ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕੀਤਾ, ਸੋਰੀ ਦੋ ਕੁੰਡੇ ਪੁੱਠੇ ਸੀਗੇ ਇੱਥੇ। ਇਹ ਆਪਣੀ ਇੱਕ ਤੋਂ ਤਿੰਨ ਬਣਾਈ ਹੋਈ ਆ, ਹੈ ਨਾ, ਹੂੰ ਇੱਥੇ ਤਿੰਨ ਹੀ ਕੁੰਡੇ ਪੁੱਠੇ ਆਉਣੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਹੋਰ, ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਤਿੰਨ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕੀਤਾ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕੀਤਾ, ਇੱਕ ਕੁੰਡਾ ਪੁੱਠਾ, ਲਾਸਟ ਵਾਲਾ ਵੀ ਮੈਂ ਪੁੱਠਾ ਹੀ ਬਣਾ ਰਹੀ ਹਾਂ। ਠੀਕ ਹੈ ਜੀ, design ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਜੀ ਸਿਲਾਈ ਹੁਣ ਸਿੱਧੀ ਸਾਈਡ ਤੋਂ ਪਹਿਲਾ ਕੁੰਡਾ ਉਤਾਰ ਲਾਂਗੇ। ਇਹਦੇ ਵਿੱਚ ਫੇਰ ਆਪਾਂ ਦੁਬਾਰਾ ਤੋਂ ਕਿਸ ਤਰ੍ਹਾਂ ਉਵੇਂ ਹੀ ਬਣਾਵਾਂਗੇ। ਇਹਦੇ ਨੀਚੇ ਵਾਲੇ ਹੋਲ ਵਿੱਚੋਂ ਦੀ ਸਿਲਾਈ ਪਾ ਕੇ ਇਹਨੂੰ ਸਿੱਧਾ ਬਣਾਵਾਂਗੇ, ਕੁੰਡੇ ਨੂੰ ਉਤਾਰ ਦਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਪੁੱਠਾ ਬਣਾਵਾਂਗੇ। ਪਹਿਲਾਂ ਦੋ ਸੀਗੇ, ਧਾਗਾ ਪਿੱਛੇ ਕਰਾਂਗੇ। ਆਹ ਦੇਖੋ ਹੁਣ ਜਿਹੜੇ ਆਪਾਂ ਤਿੰਨ ਕੁੰਡੇ ਬਣਾਏ ਸੀ, ਇੱਕ ਕੁੰਡਾ ਇਹ ਲਵਾਂਗੇ ਸਿੱਧਾ, ਇੱਕ ਕੁੰਡਾ ਇਹ ਪੁੱਠਾ, ਅੱਗੇ ਉਹਦੀ ਸਿਲਾਈ ਪਾ ਕੇ ਦੋਹਾਂ ਦਾ ਇੱਕ ਕਰ ਦਾਂਗੇ। ਫਿਰ ਜਿਹੜਾ ਵਿਚਾਲੇ ਸੈਂਟਰ ਵਾਲਾ ਇਹਨੂੰ ਸਿੱਧਾ ਬਣਾ ਦਾਂਗੇ। ਜਿਹੜਾ ਤੀਜਾ ਕੁੰਡਾ ਸਿੱਧਾ, ਇਹਨੂੰ ਇਸ ਤਰ੍ਹਾਂ ਘੁਮਾ ਲਾਂਗੇ। ਠੀਕ ਹੈ ਜੀ, ਫਿਰ ਇਹਨਾਂ ਨੂੰ ਬੈਕ ਲੂਪ ਤੋਂ ਇੱਕ ਸਿੱਧਾ ਕੁੰਡਾ ਇੱਕ ਪੁੱਠਾ ਲੈ ਕੇ ਦੋਹਾਂ ਦਾ ਇੱਕ ਕਰਤਾ, ਧਾਗਾ ਆਪਣੇ ਵੱਲ ਕੀਤਾ, ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ ਕੀਤਾ। ਫਿਰ ਇਹ ਤਿੰਨ ਕੁੰਡਿਆਂ ਦੇ ਵਿੱਚੋਂ ਇੱਕ ਕੁੰਡਾ ਇਹ ਲੈ ਲਾਂਗੇ, ਇੱਕ ਆਪਣਾ ਪੁੱਠਾ ਕੁੰਡਾ ਆ, ਅੱਗੇ ਉਹਦੀ ਸਿਲਾਈ ਪਾ ਕੇ ਇਸ ਤਰ੍ਹਾਂ ਦੋਨਾਂ ਦਾ ਇੱਕ ਕਰਤਾ। ਸੈਂਟਰ ਵਾਲੇ ਨੂੰ ਸਿੱਧਾ ਬਣਾ ਲਿਆ, ਇਹਨੂੰ ਅੱਗਿਓਂ ਦੀ ਸਿਲਾਈ ਪਾ ਕੇ ਤੀਜੇ ਕੁੰਡੇ ਨੂੰ ਇਸ ਤਰ੍ਹਾਂ ਘੁਮਾ ਕੇ ਇੱਕ ਕੁੰਡਾ ਪੁੱਠਾ ਲੈ ਲਿਆ, ਇੱਕ ਸਿੱਧਾ ਲੈ ਲਿਆ, ਦੋਨਾਂ ਦਾ ਬੈਕ ਲੂਪ ਤੋਂ ਇੱਕ ਕਰਤਾ, ਇੱਕ ਕੁੰਡਾ ਪੁੱਠਾ। ਠੀਕ ਹੈ ਜੀ, ਹੁਣ ਇਹੀ ਦਸ ਕੁੰਡਿਆਂ ਨੂੰ ਇੱਧਰ ਆਪਾਂ ਰਿਪੀਟ ਕਰਨਾ। ਇਸ ਤਰ੍ਹਾਂ ਨੀਚੋਂ ਸੈਂਟਰ ਵਿੱਚੋਂ ਨੀਚੋਂ ਦੀ ਸਿਲਾਈ ਪਾਵਾਂਗੇ, ਸਿੱਧਾ ਬਣਾਵਾਂਗੇ। ਠੀਕ ਹੈ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ ਕਰਾਂਗੇ। ਇਸ ਤਰ੍ਹਾਂ ਇੱਕ ਕੁੰਡਾ ਪੁੱਠਾ ਲੈ ਲਾਂਗੇ, ਇੱਕ ਕੁੰਡਾ ਇਹ ਆਪਣਾ ਤਿੰਨ ਕੁੰਡਿਆਂ ਵਾਲਾ ਸਿੱਧਾ ਕੁੰਡਾ ਲੈ ਲਾਂਗੇ, ਦੋਨਾਂ ਦਾ ਇੱਕ ਕਰ ਦਾਂਗੇ, ਸੈਂਟਰ ਵਾਲੇ ਨੂੰ ਸਿੱਧਾ ਬਣਾ ਲਾਂਗੇ। ਤੀਜੇ ਕੁੰਡੇ ਨੂੰ ਇਸ ਤਰ੍ਹਾਂ ਅੱਗੇ ਦੀ ਸਿਲਾਈ ਪਾ ਕੇ ਕੁੰਡੇ ਨੂੰ ਐਂ ਘੁਮਾ ਲਾਂਗੇ ਤੇ ਇਹਨੂੰ ਬੈਕ ਲੂਪ ਤੋਂ ਦੋ ਦਾ ਇੱਕ ਕਰ ਦਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ ਕਰਾਂਗੇ। ਫਿਰ ਇੱਕ ਤੀਜਾ ਕੁੰਡਾ ਲਵਾਂਗੇ, ਤਿੰਨ ਕੁੰਡਿਆਂ ਵਾਲਾ ਸਿੱਧਾ ਕੁੰਡਾ, ਇੱਕ ਕੁੰਡਾ ਪੁੱਠਾ, ਦੋਨਾਂ ਦਾ ਇੱਕ ਕਰਤਾ, ਸੈਂਟਰ ਵਾਲੇ ਨੂੰ ਸਿੱਧਾ ਬਣਾਇਆ, ਇਹਨੂੰ ਅੱਗਿਓਂ ਦੀ ਸਿਲਾਈ ਪਾ ਕੇ ਇਸ ਤਰ੍ਹਾਂ ਖੱਬੀ ਸਿਲਾਈ ਤੇ ਲੈ ਕੇ ਘੁਮਾਇਆ ਤੇ ਇੱਕ ਕੁੰਡਾ ਪੁੱਠਾ ਲੈ ਲਿਆ।
ਠੀਕ ਹੈ, ਇਹਨਾਂ ਨੂੰ ਬੈਕ ਲੂਪ ਤੋਂ ਦੋਨਾਂ ਦਾ ਇੱਕ ਕਰਤਾ, ਧਾਗਾ ਆਪਣੇ ਵੱਲ ਕਰਿਆ, ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ ਕਰਿਆ, ਇਹਦੇ ਇਸ ਤਰ੍ਹਾਂ ਨੀਚੋਂ ਦੀ ਸਿਲਾਈ ਨੂੰ ਪਾਇਆ ਤੇ ਸਿੱਧਾ ਬਣਾਇਆ, ਲਾਸਟ ਵਾਲਾ ਸਿੱਧਾ। ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਬੈਕ ਸਾਈਡ ਤੋਂ। ਜਿਸ ਤਰ੍ਹਾਂ ਦੇ ਕੁੰਡੇ ਤੁਹਾਨੂੰ ਦਿਖਦੇ ਆ ਉਸੇ ਤਰ੍ਹਾਂ ਦੇ ਬਣਾਉਣੇ ਆ। ਪਹਿਲਾ ਕੁੰਡਾ ਆਪਾਂ ਨੇ ਉਤਾਰ ਲਿਆ, ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਪੁੱਠੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਤਿੰਨ ਕੁੰਡੇ ਪੁੱਠੇ। ਮਤਲਬ ਜਿਸ ਤਰ੍ਹਾਂ ਦੇ ਕੁੰਡੇ ਤੁਹਾਨੂੰ ਦਿਖ ਰਹੇ ਆ ਉਸੇ ਤਰ੍ਹਾਂ ਦੇ ਹੀ ਬਣਾਉਣੇ। ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਪੁੱਠੇ, ਇੱਕ ਕੁੰਡਾ ਫੇਰ ਪੁੱਠਾ, ਇੱਕ ਕੁੰਡਾ ਸੋਰੀ ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਪੁੱਠਾ। ਲਾਸਟ ਵਾਲਾ ਸਿੱਧਾ ਪੁੱਠਾ ਤੁਸੀਂ ਜਿੱਦਾਂ ਮਰਜ਼ੀ ਬਣਾ ਲਿਓ, ਕੋਈ ਚੱਕਰ ਨਹੀਂ। ਦੇਖੋ ਜੀ, ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਆਪਣਾ ਬਣ ਗਿਆ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ, ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਸ ਤਰ੍ਹਾਂ ਦੇ ਹੋਰ ਨਵੇਂ-ਨਵੇਂ ਸੌਖੇ-ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਨ੍ਹਾਂ ਨੇ ਪਹਿਲਾਂ ਤੋਂ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਨਵੇਂ ਆਏ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ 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 ਧੰਨਵਾਦ। ਮਿਲਦੇ ਹਾਂ ਜੀ ਕਿਸੇ ਹੋਰ ਨਵੇਂ ਸੌਖੇ ਜਿਹੇ ਡਿਜ਼ਾਈਨ ਦੇ ਨਾਲ। Thank you.